ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ ਤੇ ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਘੜਕਾ। ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ, ਚੰਬਾ ਪਿੰਡ ਬਿਲਕੁਲ ਨਜ਼ਦੀਕ ਆ। ਵੀਰ ਅਮਰਤ ਦੇ ਘਰ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਇੱਕ ਬੂਰੀ ਨੀਲੀ ਦੇ ਵਿੱਚ ਦੋਸਤੋ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ, ਤੋਕੜ ਗੱਬਣ ਮੱਝ ਆ ਜਿਹੜੀ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸਟਾਰਟਿੰਗ ਜਿਹੜੀ ਇੱਕ ਵੈੜ ਆਪਾਂ ਉੱਥੋਂ ਕਰਾਂਗੇ, ਠੀਕ ਹੈ ਜੀ। ਇੱਕ ਬੂਰੀ ਨੀਲੀ ਦੇ ਵਿੱਚ ਮੱਝ ਆ, ਤੋਕੜ ਗੱਬਣਾ। ਬਹੁਤ ਵੀਰ ਪਸੰਦ ਕਰਦੇ ਆ ਵੀ ਬੂਰੀ ਦੇ ਵਿੱਚ ਮੱਝ ਨਿਕਲੇ ਤੇ ਜ਼ਰੂਰ ਖਰੀਦੀਏ ਤੋਕੜ ਗੱਬਣ। ਤੇ ਉਸ ਤੋਂ ਬਾਅਦ ਇੱਕ ਬਿਲਕੁਲ ਤਾਜ਼ੀ ਸੱਜਰ ਸੂਈ ਸਵਾਈ ਤੁਹਾਨੂੰ ਇਹ ਮੱਝ ਦਿਖਾਵਾਂਗੇ। ਇੱਕ ਢੁੱਕੀ ਆ, ਪੂਰੀ ਤਿਆਰੀ ਤੇ ਆ ਦੋਸਤੋ। ਦਿਨ ਹਜੇ ਲੈਂਦੀ ਆ ਕਰਮ ਵਾਲੀ, ਪੁੱਛਾਂਗੇ ਦਸ ਲੈਂਦੀ ਆ, ਪੰਦਰਾਂ ਲੈਂਦੀ ਆ, ਵੀਹ ਲੈਂਦੀ ਆ, ਕਿੰਨੇ ਕੁ ਦਿਨ ਹਜੇ ਬਾਕੀ ਆ। ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਜੁੜੇ ਰਹੋ ਤਾਂ ਜੋ ਦੋਸਤੋ ਕੱਲੇ ਕੱਲੇ ਐਨੀਮਲ ਦੀ ਹਰ ਇੱਕ ਵੀਰ ਨੂੰ ਸਮਝ ਆ ਸਕੇ ਤੇ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਮਿਲ ਸਕੇ। ਸੋ ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਸਕਦੇ ਜੇ, ਅੱਜ ਆਪਾਂ ਕਵਰੇਜ ਕਰਦੇ ਪਏ ਆ ਇਕੱਤੀ ਜਨਵਰੀ ਆ ਤੇ ਟਾਈਮ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਸੋ ਬਾਕੀ ਇਨਫੋਰਮੇਸ਼ਨ ਆਪਾਂ ਲੈਂਦੇ ਹਾਂ ਵੀਰ ਅਮਰਤ ਤੋਂ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਮਰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਚਲੋ ਵਧੀਆ, ਚੰਗੇ ਚਾਹੀਦੇ ਆ। ਤੇ ਅਮਰਤ, ਉਹਦੇ ਪਸ਼ੂ ਕਿੰਨੇ ਕੁ ਨਗ ਪਾਏ ਸੀ ਫਿਰ?
ਵੀਰੇ ਆਪਾਂ ਪਾਏ ਸੀ ਉਦਣ ਚਾਰ ਨਗ।
ਇੱਕ ਨੀਲੀ ਰਾਵੀ ਦੀ ਮੱਝ ਸੀ ਤੇ
ਹਾਂਜੀ, ਇੱਕ ਮੈਂ ਸੂਈ ਸਵਾਈ ਸੀ, ਦੋ ਵੈੜਾਂ ਪਾਈਆਂ।
ਹਾਂ ਅਮਰਤ ਸਿੰਘ, ਜਿਹੜੀ ਆ ਮੈਂ ਆ ਗੱਭਣ
ਵੀਰੇ ਲੈਂਦੀ ਆ ਦਸ ਦਿਨ, ਦਸ ਦਿਨ ਲੈ ਜੂਗੀ।
ਦਸ ਕੁ ਦਿਨ।
ਮੈਂ ਚੰਗੀ ਆ, ਦੁੱਧ ਵਾਲੀ ਆ।
ਹਾਂ, ਤੇ ਸੂਆ ਇਹ ਕਿੰਨਾ ਅੱਗੇ?
ਹਾਂ ਵੀਰਾ, ਉਹ ਤੇ ਆਂਦੇ ਦੂਜਾ ਤੇ ਤੀਜਾ ਮੰਨ ਕੇ ਸੌਦਾ ਕਰੇ ਕੋਈ ਵੀਰ।
ਅੱਛਾ,
ਉਹ ਘਰ ਵਾਲੇ ਤੇ ਆਂਦੇ ਦੂਜਾ ਪਿਓਰ ਸੂਣਾ, ਕਿਉਂਕਿ ਸਿੰਗ ਥੋੜੇ ਜਿਹੇ ਲੈ ਗਈ ਖੁੱਲੇ।
ਹਾਂ, ਲਓ ਵੀ ਆ ਸਿੰਗ ਖੁੱਲੇ ਆ ਤੇ
ਹਾਂ, ਤਿੱਪਣ ਤੁੱਪਣ ਇਹ ਵੀ ਬਹੁਤ ਚੰਗੀ, ਭੋਲੀ ਰੂ ਵਾਂਗੂ ਬਣਾ, ਠੰਡੀ ਧੀਰੀ, ਏਦਾਂ ਹੀ ਬਹਿ ਜਾ।
ਹਾਂ
ਬਸ ਡਰਦੀ ਆ ਥੋੜਾ ਜਿਹਾ ਹੁਣ ਵੀ ਆਪਣੇ ਕੈਮਰੇ ਤੋਂ।
ਹਾਂ
ਉਦਾਂ ਆਪਾਂ ਤਿੱਪੀ ਉੱਥੇ ਜਿਵੇਂ ਆਖਾਂ ਤੁਹਾਨੂੰ ਲੱਤ ਨਹੀਂ ਮਾਰੀ ਕਰਮਾਂ ਵਾਲੀ।
ਠੀਕ ਆ।
ਹਾਂ,
ਲਓ ਵੀ ਦੋਸਤੋ, ਦੂਜਾ ਸੂਆ ਵੀਰਾਂ ਦਾ ਵੀ ਮੰਨ ਕੇ ਆਪਾਂ ਖਰੀਦੀ ਸੀ, ਚਾਹੇ ਅੱਗੋਂ ਕੋਈ ਤੀਜਾ ਮੰਨ ਕੇ ਖਰੀਦਾ ਕਰ ਸਕਦਾ, ਸੌਦਾ ਕਰ ਸਕਦਾ।
ਸੌਦਾ ਕਰ ਸਕਦਾ। ਹਾਂਜੀ ਹਾਂਜੀ।
ਸਿੰਗ ਉੱਚਾ ਖੁੱਲਾ ਹੈਗਾ, ਬਾਕੀ ਵਜਨ ਲੋਡ ਪੂਰਾ, ਠੀਕ ਆ।
ਹਾਂ, ਪਲੀ ਪੁਲੀ ਚੰਗੀ ਆ।
ਸੰਭੀ ਸੁੰਭੀ ਆ ਜਿੰਨੀ ਆ ਕਰਮ ਵਾਲੀ, ਕੋਈ ਲੱਸੀ ਫਿੱਕੀ ਨਹੀਂ ਗੀ ਹੈ।
ਦੁੱਧ ਬਾਰਾਂ ਕਿਲੋ ਚਵਾਉਂਦੀ ਰਹੀ ਆ। ਬਾਰਾਂ ਕਿਲੋ ਵੀਰੇ ਦੁੱਧ ਚਵਾਇਆ, ਆਪਾਂ ਕਹਿ ਦਈਏ ਪੰਦਰਾਂ ਸੋਲਾਂ ਨਾ
ਆ ਚਲੋ ਜੀ, ਗਿਆਰਾਂ ਬਾਰਾਂ ਲੀਟਰ ਦੁੱਧ ਬਹੁਤ ਹੁੰਦਾ, ਐਵੇਂ ਕਹੇ ਨੂੰ ਭਾਵੇਂ ਪੰਦਰਾਂ ਕਿਲੋ ਦਾ।
ਬਹੁਤ ਹੁੰਦਾ। ਸਮੀ ਪਲੀ ਚੰਗੀ ਆ, ਦੁੱਧ ਚਲੋ ਬਾਰਾਂ ਤੇਰਾਂ ਕਿਲੋ ਖੁੱਲਾ ਹੀ ਚਵਾਊਗੀ।
ਹਾਂ ਚਲੋ, ਇਸ ਤੋਂ ਘੱਟ ਕਰਮ ਵਾਲੀ ਦਾ ਕੀ ਦੇਣਾ।
ਹਾਂ, ਵਜਨ ਲੋਡ ਫੁੱਲ ਆ।
ਜਿੱਦਾਂ ਦੋਸਤੋ ਥਣ ਚੱਡਾ, ਜਿੱਡਾ ਵਜਨ ਲੋਡ ਆ, ਇਹਨੇ ਕਿ ਦੁੱਧ ਦੀ ਕੋਈ ਵੀਰ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ।
ਹਾਂ ਹਾਂਜੀ,
ਵਜਨ ਵੁਜਨ ਚੰਗਾ, ਬਾਕੀ ਬਿਲਕੁਲ ਚੌੜੇ ਪਿੱਠ ਪੁਰੇ ਦੇ ਵਿੱਚ। ਹਾਂ ਲੈ,
ਥੋੜੀ ਨਾ ਘਰੋਂ ਨਹੀਂ ਕੱਢੀ, ਡਰਦੀ ਆ।
ਹਾਂ
ਬਸ ਪੁੱਤ ਡਰਦਾ। ਚੰਗੀ ਆ ਮੈਂ ਜਿੰਨੀ ਵਜਨ ਲੋਡ ਵਾਲੀ ਆ।
ਹਾਂ ਬਿਲਕੁਲ ਬਿਲਕੁਲ ਠੀਕ ਹੈ। ਥੋੜ੍ਹਾ ਜਿਹਾ ਪਸ਼ੂ ਜਿਹੜਾ ਦੋਸਤੋ ਅੱਗੇ ਨਵੀਂ ਥਾਂ ਤੇ,
ਘਰੋਂ ਨਹੀਂ ਕੱਢੀ ਵੀਰੇ ਤਾਂ ਡਰਦੀ, ਹੋਰ ਨਹੀਂ ਕਰ।
ਠੀਕ ਹੈ, ਥੋੜ੍ਹਾ ਜਿਹਾ ਪਸ਼ੂ ਡਰਦਾ ਹੁੰਦਾ, ਕੋਈ ਨਵੀਂ ਥਾਂ ਤੇ ਆਵੇ ਥੋੜ੍ਹਾ ਜਿਹਾ ਓਪਰੇ ਬੰਦਿਆਂ ਦੇ ਵਿੱਚ ਥੋੜ੍ਹਾ ਜਿਹਾ ਪਸ਼ੂ ਡਰ ਜ਼ਰੂਰ ਜਾਂਦੇ ਆ।
ਹਾਂਜੀ ਹਾਂਜੀ।
ਬਾਕੀ ਆਹ ਦੇਖੋ,
ਬਸ ਇਹ ਝੱਬੂ ਦੀ ਔਲ ਜੀ ਕਰਦੀ ਆ ਜੀ।
ਹਾਂ ਹਾਂ ਹਾਂ।
ਤੇ ਪਾਇਆ ਕੱਲ ਦਾ ਉਦਾਂ ਤੇ, ਪਰ ਸੰਗਲ 'ਚ ਵੀਰੇ ਰਹੀ ਨਾ, ਧੀਰੀ ਬੜੀ ਆ ਕਰਮਾਂ ਵਾਲੀ, ਸੰਗਲ ਨਾਲ ਸੌ ਸੌਖੀ ਤੁਰਦੀ।
ਉਹ ਸੰਗਲ ਦੇ ਵਿੱਚ ਰਿਹਾ ਹੁੰਦਾ ਨਾ ਪਸ਼ੂ ਅੱਗੇ। ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਦਸ ਤੋਂ ਕੋਈ ਬਾਰਾਂ ਕੁ ਦਿਨ ਆਈਡੀਆ ਵੀਰ ਮੰਨ ਕੇ ਸੌਦਾ ਕਰ ਲੇ, ਦਸ ਤੋਂ ਬਾਰਾਂ ਦਿਨ ਵੀ ਲੈ ਕੇ ਜਾ ਸਕਦੀ ਆ।
ਹਾਂਜੀ ਹਾਂਜੀ ਗੱਬੜ ਮੈਂ ਆ, ਤੈਨੂੰ ਪਤਾ ਵੀਰੇ ਪਲੀ ਚੰਗੀ ਆ, ਦਿਨ ਉੱਤੇ ਵੀ ਖੜ ਸਕਦੀ ਦੋ, ਉਹ ਆਂਦੇ ਦਿਨ ਤੇ ਦਸ ਲੈਂਦੀ ਆ।
ਤੇ ਬਿਲਕੁਲ ਜੀ ਬਿਲਕੁਲ। ਹਾਂ
ਝੋਲੀ ਝੂਲੀ ਚੰਗੀ ਵੀਰੇ, ਵੇਖੋ ਝੋਲੀ ਨੇ ਦੁੱਧ ਦੇਣਾ, ਝੋਲੀ ਸੋਹਣੀ ਮੈਂ ਦੀ।
ਹੂੰ ਤੇ ਇਹਦਾ ਕੀ ਕਰਦੇ ਆ ਮੁੱਲ ਵੀਰ?
ਵੀਰੇ ਮੁੱਲ ਤੇ ਪਚਾਸੀ ਕਰਦੇ, ਅੱਸੀ ਚ ਮਾਨਤਾਨ ਕਰਦਾ।
ਅੱਸੀ ਚੋਂ।
ਹਾਂ ਹਾਂ, ਦੋ ਹਜ਼ਾਰ ਰੁਪਏ ਅਠੱਤਰ ਦੀ ਦੇਣੀ ਆ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਛੋੜ ਛੱਪਾ ਕਰਾਂ।
ਲਓ ਦੋਸਤੋ, ਅਠੱਤਰ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ। ਸਾਰਾ ਦਸ ਕੁ ਦਿਨ ਹਜੇ ਸਾਂਭਣ ਦੀ ਲੋੜ ਆ ਦੋਸਤੋ, ਉੱਤਰ ਆਊਗੀ, ਕਰਮਾਂ ਵਾਲੀ ਲੇਬਰ ਉਹ ਬਣਾਊਗੀ, ਦਸਾਂ ਕੁ ਦਿਨਾਂ ਦੀ ਖੇਡ ਆ।
ਪਲੀ ਪੁਲੀ ਚੰਗੀ। ਹਾਂ ਹਾਂ,
ਠੀਕ ਆ, ਤੇ ਕੋਈ ਇੱਕ ਦੁੱਕਾ ਦਿਨਾਂ ਤੱਕ ਜਿਹੜਾ ਦੋਸਤੋ, ਇੱਕ ਦੋ ਦਿਨਾਂ ਤੱਕ ਜਿਹੜੀ ਲਾਹੇ ਲੂਏ ਪੈ ਜਾਊਗੀ ਪੂਰਾ। ਤੇ ਬਾਕੀ ਥਣ ਤੁਹਾਨੂੰ ਪੂਰਾ ਮੋਟਾ ਥਣ।
ਤਿੱਪਣ ਤੁੱਪਣ ਬਹੁਤ ਜ਼ਿਆਦੀ ਪੋਲੀ ਵੀਰੇ।
ਹਾਂ ਠੀਕ ਹੈ ਠੀਕ ਹੈ।
ਹਾਂ
ਲਓ ਵੀ ਅਮਰਤ ਅੱਗੇ ਆ ਗਈ ਆਪਣੇ ਕੋਲੇ ਤੀਸਰੇ ਨੰਬਰ ਤੇ, ਸੂਈ ਆ।
ਹਾਂਜੀ ਵੀਰੇ, ਸੂਈ ਸਵਾਈ ਮੈਂ, ਦੁੱਧ ਹੋਊਗਾ ਨੌ ਕਿਲੋ, ਅੱਠ ਕਿਲੋ ਦੀ ਫੁੱਲ ਗਰੰਟੀ ਹੋਊ।
ਅੱਛਾ ਜੀ, ਠੀਕ ਆ।
ਹਾਂ
ਅੱਠ ਕਿਲੋ ਦੀ ਵੀਰਾਂ ਦਾ ਪੂਰੀ ਆਪਣੀ ਤਸੱਲੀ ਆ ਦੋਸਤੋ, ਨੌ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਅੱਠ ਕਿਲੋ ਕੋਈ ਮੰਨ ਕੇ ਸੌਦਾ ਕਰ ਲੇ।
ਹਾਂ, ਆਨਲਾਈਨ ਕਿਸੇ ਵੀਰ ਨੇ ਸੌਦਾ ਕਰਨਾ, ਅੱਠ ਕਿਲੋ ਪੱਕਾ ਹੋਊ।
ਤੇ ਅੱਛਾ, ਇਹ ਸੂਆ ਕਿੰਨਵਾਂ ਹੋਊਗੀ, ਤੀਜਾ ਚੌਥੀ?
ਹਾਂ ਵੀਰੇ, ਚੌਥਾ ਮੰਨ ਲੈ ਕੋਈ।
ਹਾਂ
ਸਿੰਗ ਥੋੜਾ ਖੁੱਲਾ ਲੈ ਗਈ ਆ, ਮੈਂ ਵਜਨ ਲੋਟ ਵਾਲੀ ਵੱਡੀ ਆ।
ਹਾਂ ਸਿੰਘ, ਹਾਂ ਜਿਵੇਂ ਜਫਰਾਬਾਦੀ ਚ ਆ ਜਾਂਦੇ ਉਵੇਂ ਸਿੰਘ ਆ ਜਾਂਦੇ ਹੈ।
ਹਾਂਜੀ ਹਾਂਜੀ, ਜਫਰੇ ਚ ਆ ਗਈ।
ਤੇ ਸਿੰਘ ਦੋਸਤੋ ਖੁੱਲੇ ਆ, ਸਾਈਡਾਂ ਨੂੰ ਜਿਹੜੇ ਆ ਸਿੰਘ ਖੁੱਲੇ ਆ, ਅੱਗੋਂ ਮੁੜੇ ਆ ਗੁਲਾਈ ਦੇ ਵਿੱਚ।
ਮੈਂ ਵੀਰੇ ਦੁੱਧ ਚ ਬਾਰਾਂ ਕਿਲੋ ਦੇਈ ਹੈ ਨਾ ਨਾਰਮਲ ਹੀ ਇਹਨੇ ਵੀ।
ਤੇ ਦਿਨ ਕਿੰਨੇ ਕੁ ਦੱਸੇ ਇਹਨੂੰ?
ਵੀਰੇ ਇਹਨੂੰ ਦਸ ਦਿਨ ਹੋ ਗਏ।
ਕੱਟਾ ਮਗਰ?
ਹਾਂਜੀ, ਨਹੀਂ ਕੱਟੀ ਪਿਓਰ ਕਾਲੀ ਐ, ਮੋਰਾ ਦੀ ਪੂਰੀ।
ਮਗਰ ਕੱਟੀ ਆ। ਲਓ ਦੋਸਤੋ, ਇੱਕ ਰੰਗ ਬਿਲਕੁਲ ਬਲੈਕ ਕੱਟੀ ਆ ਮਗਰ, ਆਹ ਫੀਮੇਲ ਕਾਫ, ਕੋਈ ਦਸਾਂ ਕੁ ਦਿਨਾਂ ਦੀ ਸੂਈ ਏ, ਪੂਛ ਤੇ ਥੋੜੇ ਜਿਹੇ ਵਾਲ ਵਾਈਟ ਆ,
ਹਾਂ, ਠੰਡ ਦਾ ਕਰਕੇ ਨਾ ਆਵੇ ਦੋ ਦਾਣੇ ਥੋੜੇ ਆਵੇ, ਵਾਲ ਮਾੜੇ ਜਿਹੇ ਚਿੱਟੇ ਆ, ਪਿਓਰ ਮੋਰਾ ਚ ਆ ਗਈ।
ਮਾੜੇ ਜਿਹੇ ਚਿੱਟੇ, ਦਸਾਂ ਕੁ ਦਿਨਾਂ ਦੀ ਸੂਈ।
ਹੂੰ
ਤੇ ਬਾਕੀ ਦੁੱਧ ਚਵਾ ਪਸਮਾ ਦੀ ਕਿੱਦਾਂ?
ਵੀਰੇ ਓਕੇ ਆਵੇ, ਧਾਰਾ ਮਰਾ ਦਾਂਗੇ ਆਪਾਂ ਵੀਡੀਓ 'ਚ।
ਠੀਕ ਆ ਠੀਕ ਆ, ਲਿਆਓ ਜੀ ਖੋਲ ਕੇ ਕਰੀਏ ਪੇਸ਼।
ਡੰਗਰ ਦੀਆਂ ਆਨਲਾਈਨ ਤਾਈਓ ਧਾਰਾ ਮਰਾ ਦਿੰਦੇ ਆ, ਆਨਲਾਈਨ ਵੀਰ ਕੋਈ ਸੌਦਾ ਕਰਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਅੱਠ ਕਿਲੋ ਦੁੱਧ ਤੇ ਹੁਣ ਚੱਲਦੀ ਪਈ ਆ। ਸੋ ਦਸਾਂ ਕੁ ਦਿਨਾਂ ਦੀ ਸੂਈ ਆ, ਬੱਚਾ ਤੁਹਾਨੂੰ ਦਿਖਾਤਾ, ਕੱਟੀ ਫੀਮੇਲ ਕਾਫ, ਸੂਆ ਚਾਹੇ ਕੋਈ ਵੀ ਰੰਗ ਕੇ ਚੌਥਾ ਲੈ ਮੰਨ ਕੇ ਲੈ ਜੇ। ਠੀਕ ਆ, ਤੇ ਚਵਾ ਪਸਮਾ ਦੀ ਚੰਗੀ ਆ।
ਹੂੰ
ਬਾਕੀ ਕੁਝ ਕੁ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਇਸ ਮੱਝ ਦੀਆਂ, ਤਾਂ ਜੋ ਕੋਈ ਵੀਰ ਦੂਰ ਦਰਾਡੇ ਬੈਠਾ ਆਨਲਾਈਨ ਸੌਦਾ ਕਰਨਾ ਚਾਹੁੰਦਾ ਤੁਸੀਂ ਉਹ ਵੀ ਕਰ ਸਕੋ। ਆ ਲਓ।
ਮੈਂ ਵਜਨ ਵਾਲੀ ਵੀਰੇ ਵੱਡੀ ਮੈਂ ਆ, ਇਹ ਨਹੀਂ ਛੋਟੀ ਕਿਸੇ ਬੰਨਿਓ।
ਹਾਂਜੀ ਹਾਂਜੀ ਹਾਂ
ਸਿੰਗ ਹੀ ਥੋੜੇ ਖੁੱਲੇ ਲੈ ਗਈ, ਮੈਂ ਚੰਗੀ ਆ।
ਆਹ ਲੈ ਬੇਲ ਬੂਲ ਵੀ ਚੰਗੀ ਆ।
ਹਾਂ, ਪੂਰੀ ਵੱਡੀ ਮੈਂ, ਜਿਹਨੂੰ ਆਖਦੇ ਬਾਰਾਂ ਕਿਲੋ ਵੀਰੇ ਨਾਰਮਲ ਦੁੱਧ ਭਰਨਾ, ਮੈਂ ਨੇ ਸੇਵਾ ਨਹੀਂ ਕੀਤੀ ਕਿਸੇ ਨੇ, ਕਰ ਜੂਗੀ ਦੁੱਧ ਦੋ ਤਿੰਨ ਕਿਲੋ ਵਧੂਗੀ।
ਹਾਂ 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 ਠੀਕ ਆ ਬਈ ਠੀਕ।
ਹਾਂ, ਭਾਅ ਦੇ ਹਿਸਾਬ ਨਾਲ ਤੇ ਵੀਰੇ ਜਿੰਨੇ ਕ ਆਪਾਂ ਦੇਣੀ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਆ।
ਲਓ ਵੀ ਦੋਸਤੋ ਕਰੋ ਚੈੱਕ। ਹਾਂ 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 ਲਓ ਵੀ ਦੋਸਤੋ, ਇਹ ਮੱਝ ਸੀਗੀ ਤੀਜੇ ਨੰਬਰ ਤੇ ਤੇ ਸੂਈ ਸਵਾਈ ਆ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ। ਸੋ ਆਰਡਰ ਊਡਰ ਦੀ ਕੁਆਲਿਟੀ ਚੰਗੀ ਆ, ਸਾਫ ਸੁਥਰਾ ਲੇਵਾ ਤੇ ਥਣ ਵੀ ਬਹੁਤ ਸੋਹਣੀ, ਵਿੱਥਾਂ ਵਿਰਲਾਂ ਤੇ ਕੋਈ ਚੱਪੇ ਚੱਪੇ ਤੇ ਥਣ ਲੱਗਾ, ਠੀਕ ਆ।
ਹਾਂ, ਚੋਣ ਚੂਣ ਬਹੁਤ ਚੰਗੀ ਆ। ਹਾਂਜੀ ਹਾਂਜੀ
ਸੋ ਰੇਟ ਪੁੱਛਦੇ ਆ ਤੇ ਅਮਰਤ ਆਜੋ, ਕੀ ਕਰਦੇ ਆ ਡਿਮਾਂਡ ਇਹਦੀ?
ਵੀਰੇ, ਸਿੰਘ ਥੋੜਾ ਜਿਹਾ ਨਿੱਕਾ ਹੁੰਦਾ, ਮੈਂ ਤੇ ਪਚਾਸੀ ਹਜ਼ਾਰ ਦੀ ਤੈਨੂੰ ਪਤਾ।
ਆ
ਹੁਣ ਆਪਾਂ ਨਾ ਇਹਦਾ ਪਚਾਸੀ ਨਾ ਕਰਨਾ ਅੱਸੀ, ਪਝੱਤਰ ਹਜ਼ਾਰ ਤੋਂ ਮਾਨਤਾਨ ਕਰਾਂ।
ਪਝੱਤਰ ਚੋਂ।
ਸੱਤਰ ਦੀ ਦੇਣੀ ਆ, ਛੋਟ ਛੱਪਾ ਕਰਾਂਗੇ ਸੱਤਰ ਚੋਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸੱਤਰ ਹਜ਼ਾਰ ਦੀ ਜਿਹੜੀ ਆ ਦੇਣੀ ਆ ਵੀਰਾਂ ਦਾ ਵੀ ਹਾਂ ਨਾ ਜਿਹੜੀ ਸੱਤਰ ਹਜ਼ਾਰ ਦੀ ਆ ਤੇ ਵਿੱਚੋਂ ਮਾਨਤਾਨ ਹੋਊਗਾ, ਕੱਟੀ ਮਗਰ ਆ।
ਬਿਲਕੁਲ ਜਾਇਜ਼, ਛੋਟ ਛੱਪਾ ਕਰਾਂਗੇ ਵੀਰੇ, ਕੋਈ ਫੋਨ ਲਾਵੇ ਵੀਰ। ਹਾਂ, ਮਾਨਤਾਨ ਆਈ ਕਰ।
ਸੋ ਚੋ ਕੇ ਪਸਮਾ ਕੇ ਆਪਾਂ ਇਹਦੀ ਤੁਹਾਨੂੰ ਨਾਲ ਦੀ ਨਾਲ ਵੀਡੀਓ ਜ਼ਰੂਰ ਦਿਖਾ ਦਾਂਗੇ।
ਹਾਂ
ਨਾਲ ਚੱਲ ਵੀ ਰਹੀ ਆ, ਨਾਲ ਨਾਲ ਚੱਲ ਵੀ ਰਹੀ ਆ, ਤੁਸੀਂ ਤਸੱਲੀ ਜਿਹੜੀ ਜ਼ਰੂਰ ਕਰ ਲਿਓ।
ਆਹ ਧਾਰਾ ਮਰਾ ਦਾ। ਹਾਂਜੀ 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 ਵੀਰੇ, ਸਾਢੇ ਤਿੰਨਾਂ ਮਹੀਨੇ ਚੈੱਕ ਪਾਸ ਆ, ਗਰੰਟੀ ਨਾਲ।
ਅੱਗੇ ਆ ਗਈ ਆਪਣੇ ਕੋਲ ਲਾਸਟ ਵਿੱਚ। ਠੀਕ ਹੈ, ਬੂਰੀ।
ਕੋਈ ਵੀ ਡਾਕਟਰ ਆਪਦਾ ਲਿਆ ਕੇ ਚੈੱਕ ਕਰਾ ਲੇ।
ਲਓ ਵੀ ਦੋਸਤੋ, ਬੂਰੀ ਨੀਲੀ ਦੇ ਵਿੱਚ ਦੋਸਤੋ ਆਉਂਦੀ ਆ, ਸਾਰ ਤੇ ਚੂੰਹ ਤੇ ਨਿਸ਼ਾਨ।
ਨੀਲੀ ਚ ਆ ਗਈ। ਹਾਂ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੇ, ਅੱਖਾਂ ਤੇ ਵੀ ਹੈਗਾ ਤੇ ਆਪ ਚਿੱਟੀਆਂ।
ਹਾਂ, ਅੱਖਾਂ ਦੇ ਵਿੱਚ ਵੀ ਜਵਾਬ ਜਿਹੜਾ ਵਾਈਟ ਹੈਗਾ ਤੇ ਬਾਕੀ ਚਾਰੇ ਖੁਰ ਧੋਤੇ, ਪੂਛ ਉੱਪਰ ਤੱਕ ਵਾਈਟ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਤੋਕੜ ਗੱਭਣਾ ਜੀ, ਛੇ ਕਿਲੋ ਦੁੱਧ, ਗੱਭਣ ਕਿੰਨੇ ਸਮੇਂ ਦੀ?
ਵੀਰੇ, ਛੇ ਕਿਲੋ ਦੁੱਧ ਆ। ਹਾਂਜੀ, ਸਾਢੇ ਤਿੰਨਾਂ ਮਹੀਨੇ ਦੀ, ਕੋਈ ਵੀ ਡਾਕਟਰ ਲਿਆ ਕੇ ਚੈੱਕ ਕਰਾ ਲੇ ਆਪਦਾ।
ਆਪਾਂ ਵੈਸੇ ਆਪਦੇ ਹੱਥੀਂ ਕਰਵਾ ਲਈ ਸੀ।
ਹਾਂਜੀ ਹਾਂਜੀ ਵੀਰੇ, ਪੂਰੀ ਗਰੰਟੀ ਨਾਲ ਮੈਂ ਲਈ ਆ ਤੇ ਆਪਾਂ।
ਠੀਕ ਹੈ, ਠੀਕ।
ਆ ਜਾ ਆ ਜਾ ਆ ਜਾ।
ਅੱਛਾ, ਥੋੜ੍ਹੀ ਡਰਦੀ ਹੈ ਮਾੜਾ ਜਿਹਾ।
ਆ ਡਰਦੀ ਆ, ਸੰਗਲ ਨਹੀਂ ਨਾ ਘਰੋਂ ਨਹੀਂ ਕੱਢੀ ਕਿਸੇ ਨੇ।
ਹਾਂ ਹਾਂ ਹਾਂ
ਚੰਗੀ ਆ ਚੰਨੀ ਵੀ, ਚਲੋ ਸੰਗਲ ਦਾ ਹੀ ਕਰਕੇ ਆ ਤੁਰ ਪਈ, ਮੈਂ ਸੰਗਲ ਦਾ ਹੀ ਕਰਦੀ ਮਾੜਾ।
ਹੂੰ। ਲਓ ਦੋਸਤੋ, ਤੋਕੜ ਗੱਭਣ ਜਿਹੜੇ ਵੀਰ ਅੱਗੇ ਪਸ਼ੂ ਖਰੀਦਣਾ ਚਾਹੁੰਦੇ ਆ, ਤੋਕੜ ਗੱਭਣ ਹੈ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ।
ਤੀਜੇ ਸੂਏ ਲਈ ਗੱਭਣ ਆ ਵੀਰੇ।
ਤੀਜੇ ਸੂਬੇ ਲਈ ਗੱਭਣ ਆ, ਹੁਣ ਦੂਜੇ ਸੂਬੇ ਦੇ ਵਿੱਚ ਦੁੱਧ ਜਿਹੜਾ ਛੇ ਕਿਲੋ ਦੁੱਧ ਵੀ ਹੈਗਾ ਤੇ ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂਜੀ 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 ਹਾਂਜੀ
ਸੋ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਆਪਾਂ ਬੇਸ਼ੱਕ ਦੋਸਤੋ ਜਦੋਂ ਗੱਭਣ ਚੈੱਕ ਪਾਸ ਦੀ ਗੱਲ ਆਉਂਦੀ ਆ, ਹਰ ਵਾਰ ਕਹਿੰਦੇ ਆ ਵੀ ਆਪਦਾ ਡਾਕਟਰ ਨਾਲ ਲੈ ਕੇ ਆਓ ਜਾਂ ਨੇੜੇ ਬੰਨਿਓ ਆਪਣਾ ਡਾਕਟਰ ਸਾਹਿਬ ਆਪ ਤੁਸੀਂ ਹਾਇਰ ਕਰਕੇ ਤਸੱਲੀ ਕਰ ਸਕਦੇ ਜੇ ਗੱਭਣ ਦੀ।
ਹਾਂ ਹਾਂਜੀ
ਲਓ ਜੀ
ਹਾਂ ਹਟ
ਅਮਰ ਸਾਹਿਬ, ਮਿਲਦੀ ਪਹਾੜੇ ਤੇ ਫਿਰ?
ਵੀਰੇ, ਆਪਣੇ ਤੋਂ ਟੀਕਾ ਲਿਆ ਵਾ।
ਹਾਂ
ਹਾਂ, ਹੁਣ ਤੇ ਚੋਈ ਨਹੀਂ ਆਇਆ, ਇੱਕ ਰਾਤ ਟੀਕਾ ਲਿਆ।
ਠੀਕ ਹੈ ਜੀ।
ਹਾਂਜੀ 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 ਵੀਰੇ, ਲੇਵਾ ਲੂਆ ਬਹੁਤ ਪੱਧਰਾ ਮੈਂ ਦਾ, ਦੁੱਧ ਬਾਰਾਂ ਤੇਰਾਂ ਕਿਲੋ ਭਰਦੀ ਰਹੀ ਆ, ਤਾਈਓ ਛੇ ਕਿਲੋ ਦੇਣ ਦੀ।
ਅੱਜ ਹੁਣੇ ਹੁਣ ਅਜੇ ਚੋਣੀ ਬਾਕੀ, ਹਜੇ ਹਜੇ ਚੋਣ ਨੂੰ ਜਿਹੜੀ ਦੋਸਤੋ ਖੜੀ ਆ, ਚੋਣੀ ਰਹਿੰਦੀ ਆ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰੇ, ਮੈਂ ਤੇ ਪਚਵੰਜਾ ਹਜ਼ਾਰ ਦੀ, ਪੰਜਾਹ ਦੀ ਦੇਣੀ ਆਪਾਂ।
ਤੇ ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ? ਪੰਜਾਹ ਦੀ ਦੇਣੀ ਆ, ਵਿੱਚੋਂ ਕੋਈ ਛੋਟ ਛਾਪਾ ਹੋ ਜੂ?
ਹਾਂ ਹਾਂ, ਕਰਾਂਗੇ ਵੀਰੇ ਜ਼ਰੂਰ।
ਬਿਲਕੁਲ।
ਲਓ ਦੋਸਤੋ ਪੰਜਾਹ ਹਜ਼ਾਰ ਦੀ।
ਚੰਗੀ ਆ ਮੈਂ ਪਿੱਠ ਪੁੜੇ ਦੀ ਚੰਗੀ ਆ।
ਹੂੰ ਬਾਕੀ ਬਰੀਕੀ ਬਰੂਕੀ ਪੂਰੀ ਆ।
ਹਾਂ ਹਾਂ ਹਾਂ, ਨਸਲ ਕੁਆਲਿਟੀ ਇੱਕ ਨੀਲੀ ਚ ਆ ਗਈ।
ਅੱਗੇ ਕੋਈ ਵੀਰ ਸਾਂਭ ਲੂਗਾ ਤੋਕੜ ਗੱਭਣ, ਜਿਹੜੇ ਕੋਈ ਵੀਰ ਲੱਭ ਰਹੇ ਉਹਨਾਂ ਲਈ ਜਿਹੜੀ ਦੋਸਤੋ ਇਹ ਖਾਸ ਚੀਜ਼ ਆ, ਜਿਹੜੇ ਵੀਰ ਕੋਈ ਤੋਕੜ ਗੱਭਣ ਖਰੀਦਣ ਦੇ ਚਾਹਵਾਨ ਨੇ ਵੀ ਅੱਜ ਅੱਧੋ ਅੱਧ ਤੁਸੀਂ ਦੋਸਤੋ ਖਰੀਦ ਕੇ ਕੱਲ੍ਹ ਨੂੰ ਕੋਈ ਦੋ ਪੈਸੇ ਨਫਾ ਵੀ ਤੁਹਾਨੂੰ ਦਊਗੀ ਜਦੋਂ ਬਿਲਕੁਲ ਤਿਆਰੀ ਤੇ ਹੋਈ।
ਹਾਂਜੀ ਹਾਂਜੀ। ਨਾਲੇ ਵੀਰੇ ਦੁੱਧ ਲਾਏ ਦਾ ਹੀ ਆ ਜਿੰਨਾ ਚੋ ਲੈਣਾ ਆਪਾਂ।
ਹਾਂ, ਦੁੱਧ ਤਕਰੀਬਨ ਕੋਈ ਛੇ ਕਿਲੋ ਆ, ਕੋਈ ਇਹ ਨਹੀਂ ਵੀ ਦੋ ਤਿੰਨ ਕਿਲੋ ਆ।
ਹਾਂਜੀ ਹਾਂਜੀ, ਛੇ ਕਿਲੋ ਦੁੱਧ ਪੱਕਾ ਹੋਊ।
ਤੇ ਆ ਇਸ ਤੋਂ ਦੋਸਤੋ ਇਹ ਫਿਲਹਾਲ ਪਸ਼ੂ ਸੀਗੇ ਅੱਜ ਚਾਰ ਨਗ। ਇੱਕ ਵਹਿੜ ਤੁਹਾਨੂੰ ਆਪਾਂ ਦਿਖਾਈ ਆ ਸਟਾਰਟਿੰਗ ਤੋਂ, ਤੇ ਤਿੰਨ ਇਹ ਮੱਝਾਂ ਤੁਹਾਨੂੰ ਦਿਖਾਤੀਆਂ ਨੇ। ਸੋ ਤੋਕੜ ਗੱਭਣ ਵੀ ਅੱਜ ਇੱਕ ਵੈਰਾਈਟੀ ਜਿਹੜੀ ਵੀਰ ਨੇ ਲਿਆ ਕੇ ਪੇਸ਼ ਕੀਤੀ ਆ, ਦੋ ਸੱਜਰ ਜਿਹੜੀਆਂ ਬਿਲਕੁਲ ਸੂਣ ਵਾਲੀਆਂ ਗੱਭਣ।
ਵੀਰੇ ਬਹੁਤ ਡਿਮਾਂਡ ਸੀ ਮਈਆਂ ਦੀ, ਤੋਕੜਾਂ ਗੱਬਣਾਂ ਦੀ। ਮਿਲਦੀ ਘੱਟ ਆ ਵੀਰੇ, ਵੇਚਦਾ ਨਹੀਂ ਕੋਈ, ਤੈਨੂੰ ਪਤਾ।
ਅੱਧਾ ਸਮਾਂ ਲੰਘਾ ਹੁੰਦਾ ਵੀ ਬੰਦਾ ਦਾ ਵੀ ਫਿਰ ਪੂਰਾ ਤੁਹਾਨੂੰ ਪਤਾ ਵੀ ਕੋਈ ਦਸਾਂ ਮਹੀਨਿਆਂ ਵਾਲੀ ਪੂਰੀ ਢੁੱਕੀ ਤਿਆਰ ਉਦੋਂ ਵੇਚਾਂਗੇ।
ਹਾਂਜੀ ਹਾਂਜੀ
ਕੋਈ ਬਾਹਲਾ ਚਲੋ ਗਰਜ ਹੋਵੇ, ਲੋੜ ਹੋਵੇ ਤਾਂ ਬੰਦਾ ਸੇਲ ਵੀ ਕੋਈ ਕਰ ਦਿੰਦੇ ਆ।
ਹਾਂਜੀ ਹਾਂਜੀ
ਤੇ ਫਿਲਹਾਲ ਅਮਰ ਸਿੰਘ ਇਹ ਪਸ਼ੂ ਸੀ ਅੱਜ।
ਹਾਂਜੀ ਵੀਰੇ, ਆਪਣੇ ਚਾਰ ਨਗ ਹੀ ਅੱਜ।
ਠੀਕ ਹੈ ਭਰਾ, ਤੇ ਬੋਲ ਦਈਏ ਨੰਬਰ?
ਹਾਂਜੀ ਹਾਂਜੀ। ਆਪਣਾ ਨੰਬਰ ਹੈ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ। ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ ਉਹ, ਜਿਹੜਾ ਇੱਥੇ ਵੀਰ ਆਪਦੀ ਤਸੱਲੀ ਕਰੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋਲੇ ਪਰੂ, ਹਨਾ ਵੀਰੇ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਆਪਾਂ ਹਰ ਵਾਰੀ ਕਹਿੰਦੇ ਆ, ਆਪਾਂ ਹਰ ਵਾਰੀ ਕਹਿੰਦੇ ਆ ਵੀ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ।
ਆਪਾਂ ਕਿਹੜਾ ਆਈਏ ਪਹਿਲੀ ਵਾਰ ਵੀਡੀਓ ਪਾਉਣ ਦੇ, ਹਨਾ। ਹਾਂ, ਆਪਦੀ ਨਾਲੇ ਆਪਣੇ ਵੀਰੇ ਸਿਰਦਰਦੀ ਖਤਮ ਹੋ ਜਾਂਦੀ ਇੱਥੇ ਚੋਲੇ ਵੀਰ ਕੋਈ ਵੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਦੋਸਤੋ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਚਾਰ ਨੇ, ਚਾਰੇ ਪਸ਼ੂ ਆਪੋ ਆਪਣੀ ਜਗ੍ਹਾ ਤੇ ਚੰਗੇ ਆ, ਪਰ ਕੋਈ ਵੀਰ ਜਿਹੜਾ ਵੀ ਕੋਈ ਖਰੀਦਦਾਰ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਉਹਦੀ ਵਿਸ਼ੇਸ਼ ਤੌਰ ਤੇ ਆਣ ਕੇ ਇਸ ਘਰੇ ਇਸ ਕਿੱਲੇ ਦੇ ਉੱਪਰ ਆਣ ਕੇ ਤਸੱਲੀ ਜ਼ਰੂਰ ਕਰੋ, ਕਿਉਂਕਿ ਪੈਸੇ ਕਿਸੇ ਵੀਰ ਨੇ ਰਕਮ ਖਰਚ ਕਰਨੀ ਆ ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।